ਕੀ ਹਾਲ ਆ ਦੋਸਤੋ? ਆਹ ਵੀਡੀਓ ਨੂੰ ਗੌਰ ਨਾਲ ਦੇਖਿਓ। ਬਾਈ ਦਾ ਨਾ ਡੌਗ ਰੱਖਿਆ ਹੋਇਆ ਵਾ ਤੇ ਪੂਰਾ ਬੰਦੇ ਤਰ੍ਹਾਂ ਤੇ ਪੂਰਾ ਹੈਲਪਰ ਤਰ੍ਹਾਂ ਕੰਮ ਕਰ ਰਿਹਾ ਵਾ ਬਾਈ ਦੇ ਨਾਲ। ਉਦਾਂ ਹੀ ਲੈਫਟ ਨੂੰ ਚੱਕਣਾ ਤੇ ਉਦਾਂ ਹੀ ਸਿੱਟਣਾ ਬਾਈ, ਤਾਂ ਕਿਤੇ ਸ਼ਟਰ ਦੇ ਉੱਪਰ ਕੰਮ ਕਰਨਾ ਬਾਈ ਨੇ। ਤੇ ਦੇਖਿਓ ਤੁਸੀਂ ਪੂਰੀ ਵੀਡੀਓ ਦੇਖਿਓ, ਐਂਡ ਤਾਈਂ ਦੇਖਿਓ, ਬੜਾ ਨਜ਼ਾਰੇ ਹੀ ਆ ਜਾਣੇ ਆ। ਕਿਆ ਬਾਤ ਆ। ਉਹ ਚੱਕੀ ਤੁਰਿਆ ਹੁੰਦਾ ਨਾ ਕੰਮ। ਬਾਹਰਲੀਆਂ ਨਸਲਾਂ ਕੁੱਤਿਆਂ ਦੀਆਂ ਵੀ, ਡੌਗਾਂ ਦੀਆਂ, ਤੇ ਪੂਰੇ ਸਿਖਾਏ ਹੋਏ ਆ। ਮੇਰੇ ਹਿਸਾਬ ਨਾਲ ਸੈਲਰੀ ਵੀ ਲੈਂਦਾ ਹੋਊਗਾ ਸਮਾਰਟ ਡੌਗ। ਆਹ ਦੇਖੋ, ਹਾਂ, ਬੰਦਾ ਕੰਮ ਕਰ ਰਿਹਾ ਵਾ ਤੇ ਇਧਰ ਫੋਰਮੈਨੀ ਚੱਲ ਰਹੀ ਆ ਇੱਕ ਪਾਸੇ। ਦੋਸਤੋ, ਐਂਡ ਤਾਈਂ ਦੇਖਿਓ ਵੀਡੀਓ, ਲਾਸਟ ਵਾਲੀ ਵੀਡੀਓ ਤਾਂ ਸਿਰਾ ਹੀ ਆ, ਦੇਖ ਕੇ ਜਾਇਓ ਜ਼ਰੂਰ। ਕਰਤਾ ਪਿਆ ਨਾ ਕਮਾਲ ਜਮਾਂ। ਜਿਹੜੇ ਹਿਸਾਬ ਨਾਲ ਗੱਡੀ ਸਟਾਰਟ ਆ, ਗਾਂਹ ਪਿਛਾਂਹ ਗੇਅਰ ਪਾ ਕੇ ਵੀ ਤਾਂ ਮਾਲਕ ਦੇ ਸੱਟ ਮਰਾ ਸਕਦਾ, ਪਰ ਦੇਖੋ ਸਿਖਾਇਆ ਹੋਇਆ ਪੂਰਾ, ਜਿਸ ਤਰ੍ਹਾਂ ਬਾਈ ਬੋਲ ਰਿਹਾ ਵਾ ਉਸੇ ਤਰ੍ਹਾਂ ਹੀ ਕਰ ਰਿਹਾ ਵਾ। ਫੁੱਲ ਵੀਡੀਓ ਦੇਖਿਓ, ਕੈਮਰਾ ਘੁਮਾ ਕੇ ਚਾਰ ਚੁਫੇਰੇ ਡੌਗ ਦੀ ਵੀਡੀਓ ਤੁਹਾਨੂੰ ਦਿਸੂਗੀ। ਆਹ ਦੇਖੋ ਜੀ, ਲਓ ਜੀ, ਮਰਾਤੀ ਸੈਲਫ। ਕਿਆ ਬਾਤ ਆ ਯਾਰ। ਯਾਂ ਘਾਟਾ ਵੀ ਇਨਸਾਨ ਨਾਲੋਂ ਯਾਰ। ਜੇ ਤਾਂ ਇਹਨਾਂ ਨੂੰ ਸਿਖਾਇਆ ਜਾਵੇ ਨਾ, ਹਰੇਕ ਚੀਜ਼ ਸਮਝਦੇ ਆ, ਪੂਰੀ ਸਮਝ ਆ ਇਹਨਾਂ ਨੂੰ ਵੀ। ਆਪਣੇ ਵਰਗੇ ਦੇ ਇੱਥੇ ਡਾਂਗਾ ਸੋਟੀਆਂ ਚੱਕੀ ਫਿਰਦੇ ਹੁੰਦੇ ਇਹਨਾਂ ਦੇ ਮਗਰ, ਭਜਾਓ ਇਹਨੂੰ, ਗੰਦ ਪਾਇਆ ਇਹਦਾ। ਪਰ ਆਹ ਦੇਖੋ ਮਿੱਤਰੋ, ਲੱਗਦਾ ਬਾਈ ਉਹ ਕੁੱਤਾ ਹੋਊਗਾ ਜਿਨ੍ਹਾਂ ਦੇ ਆਪਾਂ ਡਾਂਗਾ ਮਾਰਦੇ ਆ। ਸਮਝਦੇ ਆ ਪੂਰੇ ਯਾਰ, ਪੂਰੇ ਸਮਝਦਾਰ ਆ, ਜੇ ਤਾਂ ਸਮਝਾਈਏ ਤਾਂ ਇਹਨਾਂ ਨੂੰ। ਹੁਣ ਆਹ ਬਾਈ ਨੇ ਟ੍ਰੇਨ ਹੀ ਕੀਤਾ ਹੋਇਆ, ਜਿਸ ਹਿਸਾਬ ਨਾਲ ਕੰਮ ਕਰ ਰਿਹਾ ਦੋਸਤੋ, ਕਮਾਲ ਆ ਯਾਰ, ਕਮਾਲ ਕੀਤੀ ਪਈ ਆ। ਕਿਉਂ ਲੈ ਉਹਨੇ ਕਿਹਾ ਲੰਗੜਾ ਕੇ ਤੁਰ, ਲੰਗੜਾ ਕੇ ਤੁਰ ਰਿਹਾ। ਕਮਾਲ ਆ ਯਾਰ, ਵਾਹ ਬਈ ਵਾਹ, ਸਿਰਾ ਕਰਾਇਆ ਪਿਆ। ਦੂਜੀ ਵੀਡੀਓ ਦੇ ਵਿੱਚ ਯਾਰ ਆਹ ਨਾ ਔਰਤ ਆ ਜਿਹੜੀ ਇੱਕ ਖੰਭੇ ਤੇ ਚੜੀ ਖੜੀ ਆ, ਹੈ ਤਾਂ ਸਮਝੋ ਬਾਹਰ ਆ ਕੰਮ, ਪਰ ਤੁਸੀਂ ਕਮੈਂਟ ਕਰਕੇ ਦੱਸ ਹੀ ਦੇਣਾ ਬਾਈ ਇਹ ਕਿਉਂ ਖੜੀ ਹੋਈ ਆ। ਲਓ ਜੀ, ਕੱਪੜੇ ਵੀ ਪਾਏ ਨਹੀਂ ਗੇ, ਕੀ ਕਾਰਨ ਹੋ ਸਕਦਾ ਯਾਰ? ਹਾਈ ਵੋਲਟੇਜ ਤਾਰਾਂ ਪੂਰੀਆਂ, ਕਿੱਡੇ ਕਿੱਡੇ ਖੰਭੇ ਆ ਤਗੜੇ, ਜਿਨ੍ਹਾਂ ਵਿੱਚ ਦੀ ਹਾਈ ਵੋਲਟੇਜ ਬਿਜਲੀ ਲੰਘ ਰਹੀ ਆ, ਤਾਂ ਇਹ ਖੜੀ ਆ ਇਸ ਤਰ੍ਹਾਂ, ਕੀ ਸ਼ੋਅਪੁਣਾ ਕਰ ਰਹੀ ਆ ਇਹ? ਦੋਸਤੋ ਕਮੈਂਟ ਕਰਕੇ ਜ਼ਰੂਰ ਦੱਸਿਓ। ਲਓ ਲੋਕੀ ਆਸੇ-ਪਾਸੇ ਦੇਖ ਕੇ ਗੱਡੀਆਂ ਕਾਰਾਂ ਲੰਘ ਰਹੀਆਂ, ਪਰ ਯਾਰ ਕੱਪੜੇ ਵੀ ਪਾਏ ਨਹੀਂ ਹੋਏਗੇ, ਕਾਰਨ ਕੀ ਹੋ ਸਕਦਾ ਹੈ? ਉਤਾਰਨ ਦੀ ਕੋਈ ਕੋਸ਼ਿਸ਼ ਵੀ ਨਹੀਂ ਕਰ ਰਿਹਾ ਕਿ ਬਈ ਉਤਰ ਜਾ, ਪਰ ਦੇਖ ਕੇ ਲੋਕਾਂ ਦਾ ਲੋਕਾਂ ਦਾ ਤਾਂ ਮਨੋਰੰਜਨ ਹੋ ਰਿਹਾ ਵਾ। ਜਹਾਜ਼ ਨੂੰ ਤਾਂ ਨਹੀਂ ਉਡੀਕ ਰਹੀ, ਜਹਾਜ਼ ਨੂੰ ਤਾਂ ਨਹੀਂ ਰੋਕ ਰਹੀ। ਕਮਾਲ ਆ ਯਾਰ। ਦੋਸਤੋ, ਕਮੈਂਟ ਕਰਕੇ ਜ਼ਰੂਰ ਦੱਸਿਓ ਬਈ ਇਹ ਕੀ ਸਿਸਟਮ ਸੀਗਾ, ਕੀ ਕਾਰਨ ਹੋ ਸਕਦਾ ਉੱਤੇ ਚੜ੍ਹਨ ਦਾ।